ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਸ ਤਰ੍ਹਾਂ ਦੀਆਂ ਠੱਗੀਆਂ ਸਾਹਮਣੇ ਆ ਰਹੀਆਂ ਨੇ ਕਿ ਅੱਜ ਜਿਹੜੀ ਤੁਹਾਨੂੰ ਕਹਾਣੀ ਸੁਣਾਉਂਗਾ ਤਾਂ ਤੁਸੀਂ ਹੈਰਾਨ ਮੰਨ ਜਾਓਗੇ ਕਿ ਕਿਸ ਤਰ੍ਹਾਂ ਦੇ ਤੇ ਕਿਹੜੇ-ਕਿਹੜੇ ਰਸਤਿਆਂ ਦੇ ਨਾਲ ਠੱਗ ਨੇ ਜਿਹੜੇ ਤੁਹਾਡੇ ਨਾਲ ਸੰਪਰਕ ਬਣਾ ਰਹੇ ਨੇ। ਤੁਸੀਂ ਕਿੰਨੀ ਤੇਜ਼ ਤਰਾਰ ਨਾ ਹੋ ਤਾਂ ਆਖਰ ਤੁਹਾਨੂੰ ਆਪਦੇ ਜਾਲਸਾਜ਼ੀ 'ਚ ਲੈ ਲੈਂਦੇ ਨੇ। ਬੜੀ ਹੈਰਾਨੀ ਹੁੰਦੀ ਹੈ ਇਹ ਜਦੋਂ ਸਟੋਰੀ ਸੁਣਦਾ ਬੰਦਾ ਤਾਂ ਇੱਕ ਵਾਰੀ ਐਂ ਲੱਗਦਾ ਜਿਵੇਂ ਕਿਸੇ ਦੀ ਪਿਆਰ ਮੁਹੱਬਤ ਦੀ ਕਹਾਣੀ ਸੁਣ ਰਿਹਾ ਹੋਵੇ। ਇੱਕ ਬੰਗਲੌਰ ਦਾ ਕੋਈ ਸ਼ਖਸ ਸੀ ਜਿਹਦਾ ਨਾਂ ਬਦਲਿਆ ਹੋਇਆ ਦੱਸਿਆ ਉਹਨਾਂ ਨੇ ਪ੍ਰਣਵ, ਤੇ ਦੂਜੇ ਪਾਸੇ ਉਹਦੀ ਜਿਵੇਂ ਕਹੀਏ 40 ਸਾਲ ਉਹ ਤਕਰੀਬਨ ਉਹਦੀ ਉਮਰ ਸੀ ਤੇ ਵਿਆਹਤਾ ਜ਼ਿੰਦਗੀ ਉਹਦੀ ਕੋਈ ਬਹੁਤਾ ਵਧੀਆ ਚੱਲ ਨਹੀਂ ਰਹੀ ਸੀ, ਤਾਂ ਪਤੀ ਪਤਨੀ ਨੇ ਤਲਾਕ ਲੈ ਲਿਆ, ਯਾਨੀ ਕਿ ਉਹ ਇਕੱਲਾ ਰਹਿਣ ਲੱਗ ਗਿਆ। ਇਹ ਤੋਂ ਬਾਅਦ ਫਿਰ ਬੰਦੇ ਨੂੰ ਹੁੰਦਾ ਵੀ ਅਸੀਂ ਕੋਈ ਹੋਰ ਜੀਵਨ ਸਾਥੀ ਲੱਭੀਏ, ਤਾਂ ਉਹਨੇ ਇੱਕ ਆਪਦੇ ਆਫਿਸ 'ਚ ਜਦੋਂ ਗੱਲਾਂ ਬਾਤਾਂ ਕਰੀਆਂ ਤਾਂ ਆਫਿਸ ਵਾਲਿਆਂ ਨੇ ਵੀ ਸਲਾਹ ਦੇਈ ਬਈ ਕਿ ਹੁਣ ਬਾਕੀ ਜ਼ਿੰਦਗੀ ਦੇ ਵਾਸਤੇ ਤੂੰ ਆਪਦਾ ਕੋਈ ਨਵਾਂ ਜੀਵਨ ਸਾਥੀ ਲੱਭ ਤਾਂ ਕਿ ਤੇਰੀ ਜ਼ਿੰਦਗੀ ਠੀਕ ਚੱਲੇ। ਹਾਲਾਂਕਿ ਫਾਈਨੈਂਸ਼ੀਅਲੀ ਤੌਰ 'ਤੇ ਵੀ ਪ੍ਰਣਵ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਸੀਗੇ। ਇਸੇ ਤਰ੍ਹਾਂ ਦੇ ਨਾਲ ਉਹਨੇ ਇੱਕ ਜਿਹੜੀ ਹੈ ਸੋਸ਼ਲ ਡੇਟਿੰਗ ਐਪ ਹੈ ਉਹ ਡਾਊਨਲੋਡ ਕਰੀ। ਉਦੋਂ ਬਾਅਦ ਫਿਰ ਹੋ ਗਿਆ ਕੰਮ ਸ਼ੁਰੂ। ਉਹਨੇ ਸ਼ੁਰੂਆਤ ਜਦੋਂ ਕਰੀ ਤਾਂ ਇੱਕ ਕੁੜੀ ਉਹਨੂੰ ਮਿਲਦੀ ਹੈ ਸਾਰਾ ਨਾਮ ਦੀ। ਉਹਦੇ ਵਿੱਚ ਪਹਿਲਾਂ ਤਾਂ ਉਹਨੇ ਆਪਦਾ ਨਾਮ ਕੁਝ ਹੋਰ ਦੱਸਿਆ, ਉਦੋਂ ਬਾਅਦ ਜਦੋਂ ਉਹਦੀ ਗੱਲਬਾਤ ਸ਼ੁਰੂ ਹੋ ਗਈ, ਉਹਨਾਂ 'ਚ ਪਿਆਰ ਮੁਹੱਬਤ ਵਧਣ ਲੱਗੀ। ਫਿਰ ਹੌਲੀ ਹੌਲੀ ਹੋਇਆ ਇਹ ਕਿ ਦੋਨਾਂ ਦੀ ਪਿਆਰ ਮੁਹੱਬਤ ਤੋਂ ਬਾਅਦ ਉਹਨੇ ਦੱਸਿਆ ਕਿ ਮੇਰਾ ਅਸਲੀ ਨਾਮ ਤਾਂ ਸਾਰਾ ਸ਼ਰਮਾ ਕਰਕੇ ਹੈ ਤੇ ਮੈਨੂੰ ਤੁਸੀਂ ਬਹੁਤ ਪਸੰਦ ਹੋ, ਆਪਾਂ ਕਿਉਂ ਨਾ ਵਿਆਹ ਕਰਾ ਲਈਏ। ਪਰ ਉਹਨੇ ਦੱਸਿਆ ਕਿ ਮੇਰੇ ਕੋਈ ਫਾਈਨੈਂਸ਼ੀਅਲੀ ਹਾਲਾਤ ਬਹੁਤੇ ਚੰਗੇ ਨਹੀਂ ਹੈਗੇ, ਲੋਨ ਵੀ ਲੈ ਰੱਖਿਆ ਤੇ ਅੱਗੇ ਪੈਸੇ ਨੂੰ ਲੈ ਕੇ ਜਿਹੜੀ ਹੈ ਬਹੁਤ ਕੜਕੀ ਹੈ। ਸਾਰਾ ਨੇ ਕਿਹਾ ਕਿ ਇਹ ਗੱਲ ਠੀਕ ਹੈ ਵੀ ਜਦੋਂ ਤੱਕ ਹਾਲਾਤ ਫਾਈਨੈਂਸ਼ੀਅਲੀ ਤੌਰ 'ਤੇ ਠੀਕ ਨਾ ਹੋਣ ਤਾਂ ਆਪਾਂ ਵਿਆਹ ਵੀ ਕੀ ਕਰਾਈਏ। ਉਹਨੇ ਦੱਸਿਆ, ਕਹਿੰਦੀ ਮੈਂ ਤੈਨੂੰ ਇੱਕ ਤਰਕੀਬ ਦੱਸਦੀ ਹਾਂ, ਥੋੜ੍ਹੇ ਬਹੁਤੇ ਕਮਾਈ ਹੋ ਸਕਦੀ ਆ। ਉਹਨੇ ਉਹਨੂੰ ਇੱਕ ਐਪਲੀਕੇਸ਼ਨ ਡਾਊਨਲੋਡ ਕਰਵਾਤੀ ਵੀ ਇਹਦੇ ਜ਼ਰੀਏ ਤੂੰ ਪੈਸੇ ਇਨਵੈਸਟ ਕਰਕੇ ਦੇਖ, ਅੱਗੇ ਹੋ ਸਕਦਾ ਕਮਾਈ ਹੋ ਜੇ ਤੈਨੂੰ, ਕਿ ਸਾਡੇ ਤਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਸਾਡੇ ਜਾਣਕਾਰਾਂ ਨੂੰ ਤਾਂ ਪੈਸੇ ਆਏ ਨੇਗੇ, ਐਵੀਏਟਰ ਵਾਲੇ ਬਹੁਤ ਨੇ ਇਸ ਤਰ੍ਹਾਂ ਦੇ। ਖੈਰ, ਪਰ ਉਹਦੇ 'ਚ ਜੇ ਦੇਖੀਏ ਤਾਂ ਜਦੋਂ ਇਸ ਤਰ੍ਹਾਂ ਦੀ ਸ਼ੁਰੂਆਤ ਹੋਈ, ਉਹਨੇ ਥੋੜ੍ਹੇ ਬਹੁਤੇ ਪੈਸੇ ਉਰਾਂ ਪਰਾਂ ਤੋਂ ਫੜੇ, ਲਾਤੇ, ਪੈਸੇ ਡੁੱਬ ਗਏ। ਫਿਰ ਉਹਨੇ ਕਿਹਾ ਕਿ ਪੈਸੇ ਤਾਂ ਹੁਣ ਅੱਗੇ ਬਣ ਨਹੀਂ ਰਹੇ ਤੇ ਚਲੋ ਆਪਾਂ ਕਿਉਂ ਨਾ ਵਿਆਹ ਕਰਾ ਲਈਏ, ਇਹ ਤਾਂ ਖੈਰ ਸਿਲਸਿਲਾ ਚੱਲਦਾ ਹੀ ਰਹੂਗਾ ਵਾਧੇ ਘਾਟਿਆਂ ਵਾਲਾ। ਉਹ ਕਹਿੰਦੀ ਵੀ ਹੁਣ ਤਾਂ ਵਿਆਹ ਉਦੋਂ ਹੀ ਕਰਾਵਾਂਗੇ ਜਦੋਂ ਪੈਸੇ ਚੰਗੀ ਤਰ੍ਹਾਂ ਹੋਏ ਤੇ ਆਪਣੇ ਫਿਊਚਰ ਲਈ ਪੈਸਾ ਜੁੜ ਗਿਆ। ਉਹਨੇ ਉਹਨੂੰ ਲਿੰਕ ਭੇਜਿਆ, ਕਹਿੰਦੀ ਇੱਕ ਇਹ ਵੀ ਆਈ ਹੈ ਨਵੀਂ ਇਨਵੈਸਟਮੈਂਟ ਵਾਲੀ ਕੰਪਨੀ ਤੇ ਇਹਦੇ 'ਚ ਜੇ ਇਨਵੈਸਟ ਕਰੋ ਤਾਂ ਤੁਹਾਨੂੰ ਚੰਗਾ ਪੈਸਾ ਆ ਜਾਊਗਾ। ਪ੍ਰਣਵ ਨੇ 50,000 ਰੁਪਇਆ ਆਪਦੀ ਭੈਣ ਤੋਂ ਵੀ ਫੜਿਆ, ਬਾਕੀਆਂ ਤੋਂ ਵੀ ਉਰਾਂ ਪਰਾਂ ਤੋਂ ਪੈਸਾ ਇਕੱਠਾ ਕਰਕੇ ਲਾਤਾ। ਪ੍ਰਣਵ ਨੂੰ ਚੰਗਾ ਮੁਨਾਫਾ ਹੋ ਗਿਆ, ਦੋ ਤਿੰਨ ਵਾਰੀ ਹੋ ਗਿਆ। ਉਦੋਂ ਬਾਅਦ ਦੇ ਵਿੱਚ ਹੋਇਆ ਇਹ ਕਿ ਉਸ ਬੰਦੇ ਨੂੰ ਜਦੋਂ ਮੁਨਾਫਾ ਹੋਇਆ, ਉਹਨੇ ਦੇਖਿਆ ਵੀ ਠੀਕ ਹੈ। ਉਹ ਕਹਿੰਦੀ ਵੀ ਨਹੀਂ, ਥੋੜ੍ਹੇ ਜਿਹੇ ਪੈਸੇ ਹੋਰ ਜੁੜ ਜਾਣ, ਫਿਰ ਆਪਾਂ ਵਿਆਹ ਕਰਾ ਲਾਂਗੇ। ਹੁਣ ਪਿਆਰ ਮੁਹੱਬਤ ਦੀ ਕਹਾਣੀ ਇੱਕ ਪਾਸੇ ਚੱਲ ਰਹੀ ਸੀ, ਬੰਦਾ ਵੈਸੇ ਹੀ ਅੱਧਾ ਕਮਲਾ ਹੋ ਜਾਂਦਾ। ਉਦੋਂ ਬਾਅਦ ਦੇ ਵਿੱਚ ਦੇਖਿਆ ਜਾਵੇ ਤਾਂ ਉਹਨੇ ਵੀ ਕੋਈ ਸੋਚਿਆ ਵਿਚਾਰਿਆ ਨਹੀਂ, ਉਹਨੇ ਫਿਰ ਪੈਸੇ ਥੋੜ੍ਹੇ ਜਿਹੇ ਡੁੱਬ ਗਏ। ਉਹ ਕਹਿੰਦਾ ਵੀ ਇਹ 'ਚ ਤਾਂ ਪੈਸੇ, ਉਹ ਕਹਿੰਦੀ ਐਂ ਤਾਂ ਚੱਲਦਾ ਹੀ ਹੁੰਦਾ, ਉੱਪਰ ਨੀਚੇ ਚੱਲਦਾ ਰਹਿੰਦਾ, ਵੀ ਕੋਈ ਗੱਲ ਨਹੀਂ, ਤੂੰ ਹੋਰ ਇਨਵੈਸਟ ਕਰ, ਅੱਛੇ ਪੈਸੇ ਆ ਜਾਣਗੇ। ਉਹਨੇ ਹੋਰ ਲੋਨ ਚੱਕ ਲਿਆ, ਹੋਰ ਉਰਾਂ ਪਰਾਂ ਤੋਂ ਪੈਸੇ ਫੜ ਲਏ, ਕਾਰ ਤੱਕ ਗਿਰਵੀ ਰੱਖਤੀ। ਇਸੇ ਤਰ੍ਹਾਂ ਦੇ ਨਾਲ ਦੋ ਤਿੰਨ ਵਾਰੀ ਲਿੰਕ ਭੇਜੇ, ਕਦੇ ਕੋਈ ਐਪ ਕਰਾਤੀ ਡਾਊਨਲੋਡ। ਇਸ ਸਾਰੀ ਚੱਕਰ ਦੇ ਵਿੱਚ 21 ਲੱਖ ਰੁਪਈਆ ਡੁੱਬ ਚੁੱਕਿਆ ਸੀਗਾ ਭਾਈ ਸਾਹਿਬ ਦਾ।
ਜਦੋਂ 21 ਲੱਖ ਡੁੱਬ ਚੁੱਕਿਆ ਸੀਗਾ ਤਾਂ ਕਸਟਮਰ ਕੇਅਰ ਦੇ ਉੱਤੇ ਇਸ ਡੁੱਬਣ ਤੋਂ ਪਹਿਲਾਂ ਇੱਕ ਘਟਨਾ ਹੋਰ ਹੋਈ ਉਹਦੇ ਨਾਲ। ਜਦੋਂ ਉਹਨੇ ਪੈਸੇ ਕਿਹਾ ਵੀ ਵਿਡਰਾਅ ਕਰ ਲਈਏ, ਪੈਸੇ ਚੰਗੇ ਹੋ ਗਏ, ਬਾਹਲਾ ਲਾਲਚ ਨਹੀਂ ਕਰਦੇ ਹੈਗੇ। ਆਮ ਤੌਰ ਤੇ ਬੰਦੇ ਕਹਿੰਦੇ ਨੇ ਵੀ ਲਾਲਚ ਨਹੀਂ ਯਾਰ, ਜਿੰਨੇ ਆ ਗਏ ਠੀਕ ਹੈ, ਇੱਥੇ ਕਿਹੜਾ ਕੋਈ ਗਾਂ ਮੂੰਗੀ ਬੀਜੀ ਸੀ। ਉਹਨੇ ਜਦ ਪੈਸੇ ਕਰਨ ਲੱਗਿਆ, ਉਹਨੂੰ ਕਹਿੰਦੇ 30% ਹੋਰ ਜਮ੍ਹਾਂ ਕਰਾ ਦੇ, ਇਹ ਤਾਂ 30% ਪਹਿਲਾਂ ਜਮ੍ਹਾਂ ਕਰਾਓ ਟੈਕਸ ਦੇ ਰੂਪ 'ਚ। ਅਗਲਾ ਕਹਿੰਦਾ ਟੈਕਸ ਕੱਟਣਗੇ, ਕੰਪਨੀ ਵੱਡੀ ਆ। ਉਹਨੇ ਪੈਸੇ ਪੂਸੇ ਲੈ ਕੇ ਜਮ੍ਹਾਂ ਕਰਾਤੇ। ਫਿਰ ਹੋਈ ਜਦੋਂ ਕਹਾਣੀ, ਪੈਸਾ ਕਿਹੜਾ ਲੱਭਣਾ ਸੀ, ਕੰਪਨੀ ਵੀ ਫੁਰ, ਉਧਰ ਸਾਰਾ ਮਸ਼ੂਕ ਵੀ ਫੁਰ। ਹੋਇਆ ਇਹ ਕਿ ਆਖਰਕਾਰ ਉਹਨੂੰ ਪਤਾ ਲੱਗਿਆ ਕਿ ਹੁਣ ਠੱਗੇ ਗਏ, ਪੁਲਿਸ ਨੂੰ ਕੰਪਲੇਂਟ ਦਿੱਤੀ। ਤਾਂ ਹੁਣ ਆਖਰਕਾਰ ਇਹ ਜਾਲਸਾਜ਼ੀ ਦਾ ਤੁਸੀਂ ਦੇਖੋ ਵੀ ਜਿਹੜੇ ਆਨਲਾਈਨ ਕੁੜੀਆਂ ਨਾਲ ਗੱਲਾਂ ਬਾਤਾਂ ਕਰਦੇ ਹੋ, ਬੜਾ ਉਹ 'ਚ ਸੰਭਲਣ ਦੀ ਲੋੜ ਹੈ, ਕਿਤੇ ਕੱਲ੍ਹ ਨੂੰ ਠੱਗੀ ਦਾ ਸ਼ਿਕਾਰ ਨਾ ਹੋ ਜਾਓ। ਹੁਣ ਇਹ ਤਾਂ ਬਿਲਕੁਲ ਨਿਵੇਕਲੀ ਠੱਗੀ ਸੀ, ਫਿਲਮੀ ਕਹਾਣੀ ਲੱਗਦੀ ਆ। ਅਗਲਾ ਕਹਿੰਦਾ ਵੀ ਇੱਕ ਪਾਸੇ ਟੁੱਟਿਆ ਤੇ ਦੂਜੇ ਪਾਸੇ ਜੁੜਨ ਦੀ ਕੋਸ਼ਿਸ਼ ਦੇ ਵਿੱਚ ਆਖਰਕਾਰ ਉਹ ਡੁੱਬੀ ਗਿਆ। ਹੁਣ ਇਸ ਤਰ੍ਹਾਂ ਦੇ ਫਰਾਡ ਨੇ ਜਿਹੜੇ ਡਿਜੀਟਲ ਅਰੈਸਟ ਇਹਨੂੰ ਵੀ ਕਿਹਾ ਜਾ ਸਕਦਾ, ਇਹ ਵੀ ਅਰੈਸਟ ਹੀ ਸੀ, ਇਹ ਪਿਆਰ ਦੀ ਅਰੈਸਟ ਸੀਗੀ। ਲਵ ਅਰੈਸਟ ਵੀ ਜੇ ਕਿਹਾ ਜਾਵੇ ਡਿਜੀਟਲਾਈਜ਼ ਦੇ ਤੌਰ ਦੇ ਉੱਤੇ, ਜਦੋਂ ਡੇਟਿੰਗ ਐਪਸ ਦੇ ਜ਼ਰੀਏ ਵੀ ਹੁਣ ਠੱਗ ਵੜਨਾ ਸ਼ੁਰੂ ਹੋ ਚੁੱਕੇ ਨੇ, ਤਾਂ ਬੇਹੱਦ ਸੋਚ ਕੇ ਅੱਗੇ ਪਲਾਂਘ ਪੱਟਣ ਦੀ ਲੋੜ ਹੈ।